ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ ਜੀ ਸੱਚੇ ਪਾਤਸ਼ਾਹ ਸਾਰੇ ਹੀ ਪਰਿਵਾਰ ਤੇ। ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ, ਭੈਣਾਂ ਭਰਾਵਾਂ ਦਾ, ਜਿਹੜੇ ਮੈਨੂੰ ਇੱਥੋਂ ਤੱਕ ਲੈ ਆਏ। ਬਹੁਤ ਮਨ ਖੁਸ਼ ਹੈ। ਸੱਚੇ ਪਾਤਸ਼ਾਹ ਮੇਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਦੇਵੇ, ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ ਸਾਰੇ? ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਨ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ, ਮਿਹਰ ਭਰਿਆ ਹੱਥ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ ਜੀ। ਤੇ ਅੱਜ ਹੈਗੇ ਜੀ ਦੋ ਕੰਮ, ਤੇ ਇੱਕ ਬੱਚੇ ਨੇ ਸੱਟ ਵੱਜ ਗਈ ਬੇਟੇ ਦੇ, ਉਹ ਬਾਂਹ ਤੇ, ਉਹ ਅੱਜ ਉਹਨਾਂ ਦੀ ਬਾਂਹ ਵਿਖਾਉਣ ਜਾਣਾ। ਤੇ ਕੱਲ੍ਹ ਨਾ ਸਾਈਕਲ ਹੀ ਮੂਹਰੇ ਪਈ ਸੀਗੀ, ਪਤਾ ਨਹੀਂ ਲੱਗਿਆ, ਇਹ ਸਾਈਕਲ ਹੀ ਤੇ ਉੱਤੇ ਡਿੱਗ ਪਿਆ ਤੇ ਉਹ ਬਾਂਹ ਦੇ ਵਿੱਚ ਸੱਟ ਲੱਗ ਗਈ ਤੇ ਅੱਜ ਵਿਖਾ ਕੇ ਆਉਣੇ ਆ। ਤੇ ਹੱਡੀ ਨਹੀਂ ਟੁੱਟੀ ਪੁੱਤ, ਹੱਡੀ ਟੁੱਟੀ ਹੁੰਦੀ ਤਾਂ ਤੂੰ ਪੈਣਾ ਹੀ ਨਹੀਂ ਸੀ, ਤੇਰਾ ਡਾਟ ਬਹੁਤ ਪੈਣਾ ਸੀ। ਐਂ ਨਹੀਂ ਹੱਡੀ ਟੁੱਟਦੀ ਹੁੰਦੀ ਪੁੱਤ, ਹੱਡੀ ਜਦੋਂ ਟੁੱਟਦੀ ਹੁੰਦੀ ਹੈ ਨਾ, ਉਦੋਂ ਪੀੜ ਬਹੁਤ ਪੈਂਦੀ ਹੈ, ਪਿਆ ਹੀ ਨਹੀਂ ਜਾਂਦਾ ਜਿੰਨਾ ਚਿਰ ਉਹ ਪਲੇਟ ਨਾ ਪਾਵੇ। ਇਹ ਨਾ ਇੱਕ ਸਿਰਫ ਤੇਰੀ ਬਾਂਹ ਠੁੱਕ ਗਈ, ਬਾਂਹ ਠੁੱਕਣ ਦੇ ਨਾਲ ਕੰਮ ਹੋਇਆ ਤੇਰਾ। ਉਹ ਜਿਹੜੀ ਆ ਬਾਗੜ ਜੀ ਨਹੀਂ, ਆਹ ਜਿਹੜੀ ਆ ਹੁੰਦੀ ਆ ਹੱਡੀ ਜੀ, ਉਹ ਮਾੜੀ ਮੋਟੀ ਹੈ ਲੋਈ ਉਹਦੀ, ਉਹ ਤੇਲ ਨਾਲ ਮਲ ਕੇ ਨਾ ਤੇ ਸਵਾਰ ਕੇ ਪੱਟੀ ਬਣਾ ਲਈ ਗਰਮ। ਕਿਉਂ? ਤੇ ਅੱਗੇ ਕਿਹੜਾ ਦੱਸਦੇ ਹੁੰਦੇ ਸੀ? ਉਹਨਾਂ ਨੂੰ ਦੱਸਿਆ, ਉਹਨਾਂ ਨੇ ਹੋਰ ਕੁਝ ਕਹਿਣਾ। ਬਹੁਤ ਬਹੁਤ ਧੰਨਵਾਦ ਆ ਜੀ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ। Thank you, thank you, thank you. ਬਾਈ ਕਰੋ, ਕਿੱਥੇ ਬਹਿ ਕੇ ਚਾਹ ਚੂਹ ਪੀਣੀ ਹੈ? ਚਾਹ ਚੂਹ, ਚਾਹ ਹੈਗੀ ਓਏ? ਹੁਣ ਠੰਡ ਵੱਧ ਗਈ, ਹੁਣ ਚਾਹ ਵੱਧ ਬਣਾਇਆ ਕਰੋ। ਚਾਹ ਵੱਧ ਬਣਾਓ, ਦੁੱਧ ਨੂੰ ਵਧਾਓ। ਗਰਮ ਆ, ਠੰਡ ਬਹੁਤ ਜ਼ਿਆਦਾ ਹੋ ਗਈ ਹੈ, ਇਸ ਕਰਕੇ ਆਪਾਂ ਨੂੰ ਬਹੁਤ ਜ਼ਰੂਰਤ ਹੈ ਚਾਹ ਦੀ।
ਬਹੁਤ ਬਹੁਤ ਧੰਨਵਾਦ ਆ ਜੀ ਭੈਣ। ਇਹ ਡਿੱਗ ਪਿਆ ਜੀ ਬਾਂਹ ਪਰਨੇ, ਇਹਦੇ ਵੱਜ ਗਈ ਸੱਟ।
ਆਹ ਦੂਜਾ ਕੀਤੀ ਸੀ, ਬੈਟਰੀ ਲਾਈ ਸੀ ਤੇ ਜਮਾਂ ਹੀ ਚੱਲੀ ਉਸ ਵਾਰ।
ਬੈਟਰੀ ਲਾਈ ਸੀ, ਪਰ ਉਹ ਬੈਟਰੀ ਟੰਗੀ ਨਹੀਂ ਗਈ ਨੰਨੂ ਤੋਂ।
ਨਹੀਂ ਨਹੀਂ, ਚਾਲੂ ਨਹੀਂ, ਔਨ ਨਹੀਂ ਹੋਈ ਸਾਈਕਲ।
ਕਿਵੇਂ ਬੈਟਰੀ ਨਹੀਂ ਲੱਗੀ ਇਹ ਤੋਂ ਸਵਾਰ ਕੇ, ਪਿੱਛੇ ਟੰਗੀ ਨਹੀਂ ਗਈ, ਔਨ ਕਾਹਦੀ ਹੋਣੀ ਆ?
ਕਿੱਥੇ ਪਈ ਆ?
ਉਹ ਪਈ ਆ ਸਕੂਟਰੀ ਦੇ ਮੂਹਰੇ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ।
ਚੈੱਕ ਕਰੋ ਜਰਾ ਲਾ ਕੇ। ਮਿਊਟ ਕਰ ਦਿਓ।
Thank you, thank you, ਮਿਹਰਬਾਨੀ। ਹਾਂ।
ਮਿਊਟ ਕਰ ਦਿਓ।
ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ। 5 ਕੁ ਮਿੰਟ ਰੁਕਿਓ, ਚੰਗਾ, ਮੈਂ ਆਇਆ ਤੇ ਗਿਆ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ। Thank you ਜੀ, thank you. ਬਹੁਤ ਮੁਸੀਬਤ ਆ ਖੜ੍ਹੀ ਹੈ, ਇੱਕ ਬੱਚੇ ਦੇ ਸੱਟ ਵੱਜ ਗਈ, ਇੱਕ ਆ ਖਰਾਬ ਹੋ ਗਿਆ। ਠੀਕ ਹੈ ਜੀ, ਬਹੁਤ ਮੁਸ਼ਕਲ ਆ ਗਈ, ਬਹੁਤ ਜ਼ਿਆਦਾ, ਥੋੜ੍ਹੀ ਨਹੀਂ। ਬਹੁਤ ਬਹੁਤ ਧੰਨਵਾਦ ਆ ਜੀ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁਮੱਤ ਬਖਸ਼ੇ ਜੀ, ਨਾਮਦਾਨ ਦੀ ਦਾਤ ਬਖਸ਼ੇ। ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ। Thank you, thank ਹੈਂ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ। ਹੈਂ? ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ। Thank you, thank you, ਤਹਿ ਦਿਲੋਂ ਧੰਨਵਾਦ ਆ। Thank you, thank you, ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ। Thank you, thank you, thank you, thank you, thank you, thank you. ਬਹੁਤ ਬਹੁਤ ਧੰਨਵਾਦ ਆ ਜੀ। ਇੱਕ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ, ਲਾਈਕ, ਸ਼ੇਅਰ, ਕਮੈਂਟ ਕਰੋ।
ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਜੀ ਸਾਰਿਆਂ ਨੂੰ। ਆਓ ਆਪਾਂ ਲਾਈਵ ਦੇ ਨਾਲ ਜੁੜੀਏ, ਕੋਈ ਦੁੱਖ ਸੁੱਖ ਸਾਂਝਾ ਕਰੀਏ, ਗੱਲਾਂ ਬਾਤਾਂ ਕਰੀਏ, ਹੱਸਣ ਖੇਡਣ ਵਾਲੀਆਂ ਗੱਲਾਂ ਬਾਤਾਂ ਕਰੀਏ, ਹਸਾਓ ਤੇ ਹੱਸੋ। ਹਸਾਓ ਤੇ ਹੱਸੋ। ਆਹ ਚੀਜ਼ ਹੈ ਜੀ ਜਿਹੜੀ ਆਹ ਇਲੈਕਟ੍ਰੀਸ਼ਨ ਬੈਟਰੀ ਦਾ ਚਾਰਜ ਹੈ ਇਹ। ਤੇ ਜੇ ਅਸੀਂ ਇਹਨੂੰ ਲਾ ਕੇ ਵੇਹਨੇ ਆ ਤੇ ਇਹ ਫੁੱਲ ਦੱਸਦਾ।
ਖਰਾਬ ਹੋ ਗਈ।
ਜੇ ਉਹਨੂੰ ਬੈਟਰੀ, ਇਹਦੇ ਸਾਈਕਲੀ ਤੇ ਬੈਟਰੀ ਨੂੰ ਫਿੱਟ ਕਰਦੇ ਆ ਤੇ ਉਹ ਦੱਸਦੀ ਹੈ ਵੀ ਡਾਊਨ ਹੈ। ਹੁਣ ਇਹਦੇ ਵਿੱਚ ਕੋਈ ਪਤਾ ਨਹੀਂ ਚੱਲਦਾ ਵੀ ਕੀ ਨਿਕਲਣਾ ਤੇ ਕੀ ਹੋਣਾ, ਕੀ ਕਰਨਾ, ਹੈ ਨਾ। ਤੇ ਮੈਂ ਆਹਨਾ ਵੀ ਸਾਰਾ ਸਿਸਟਮ ਹੀ ਬਦਲਿਆ ਜਾਵੇ ਵੀ ਆ ਬੈਟਰੀ ਹੈ।
ਓਹੋ, ਸਿਸਟਮ ਪਤਾ ਨਾ ਕਿੰਨੇ ਚ ਪੈਣਾ।
24 ਵੋਲਟ 12 ਐਚ। ਚਲੋ ਫਿਰ ਵੇਹਨੇ ਆ ਨਾ, ਜੇ ਪੈਸਾ ਜ਼ਿਆਦਾ ਲੱਗਦਾ ਹੋਇਆ ਫਿਰ ਆਪਾਂ ਰਹਿਣ ਦਿਆਂਗੇ। ਘੱਟੋ ਘੱਟ ਇਹ ਇੰਨੀ ਮਹਿੰਗੀ ਤਾਂ ਨਹੀਂ ਹੋਊਗੀ।
ਘਰੇ ਬੈਠੀ ਰਹੂਗੀ ਮੌਜ ਨਾਲ ਕੰਮੋਂ ਤੜਕੇ ਅੱਗੇ ਜੇਲ੍ਹ ਆ, ਹੋਰ ਜੇਲ੍ਹ ਹੋ ਜੂਗੀ।
ਤੇਰੇ ਕੋਲੇ ਤਾਂ ਪੁੱਠੀਆਂ ਗੱਲਾਂ, ਕੰਮੋਂ ਘਰੇ ਕਿਉਂ ਬੈਠੀ ਰਹੂਗੀ? ਕੰਮੋਂ ਅੱਗੇ ਕਿਹੜਾ ਜਾਂਦੀ ਨਹੀਂ ਕਿਤੇ।
ਨਹੀਂ, ਉਹ ਚ ਕੀ ਜਾਣਾ ਜਿਹੜਾ ਜਾ ਕੇ ਆਪਾਂ ਆਪਦਾ ਇੰਜੋਏ ਕਰੋ ਇੱਥੇ ਵਧੀਆ, ਜਿੱਥੇ ਖੜਨਾ ਉੱਥੇ ਖੜੋ। ਤੇ
ਤੇ ਬੈਟਰਾ ਰੱਖ ਦਿਆਂਗੇ, ਪਰ ਬੈਟਰੀ ਦੇਣਗੇ ਉਹ ਕੋਲੋਂ ਵੀ ਤੂੰ ਆਹ ਚਲਾ ਕੇ ਵੇਖ, ਵੀ ਜੇ ਤੇਰੇ ਫਿੱਟ ਆ ਗਈ ਠੀਕ ਹੈ। ਮੈਂ ਆਵਾਂ ਨਾ ਵੀ ਇਹ ਬੈਟਰੀ ਵੱਟੀ ਜਾਵੇ ਜਾਂ ਉਹ ਬੈਟਰੀ ਨੂੰ ਖੋਲ੍ਹ ਕੇ ਵੇਖਿਆ ਜਾਵੇ, ਹੈ ਨਾ, ਕੀ ਨੁਕਸ ਆ, ਕੀ ਨਹੀਂ। ਨਹੀਂ ਜੇ ਤੇਜ਼ਾਬ ਪੈਣ ਵਾਲਾ ਹੀ ਹੋਊਗਾ ਇਹਦੇ, ਤੇਜ਼ਾਬ ਘੱਟ ਹੋਊਗਾ ਜਾਂ ਸੁੱਕੀ ਹੋਊ ਬੈਟਰੀ, ਕਿਵੇਂ ਨਾ ਕਿਵੇਂ ਉਹ ਨਾ ਚੈੱਕ ਕਰਕੇ ਬਾਈ ਨੂੰ ਇੱਕ ਨੂੰ ਮੈਂ ਫੋਨ ਲਾਇਆ ਸੀਗਾ, ਉਹ ਮੈਨੂੰ ਆਂਹਦਾ ਬਾਈ ਇਹ ਚੈੱਕ ਹੋਊਗੀ, ਚਾਰਜ ਚੈੱਕ ਹੋਊਗਾ ਵੀ ਜਾਂ ਚੱਲੂਗੀ ਜਾਂ ਨਹੀਂ ਚੱਲੂਗੀ।
ਕਿਉਂ ਇਹਦੇ ਸਿਰ 'ਤੇ ਹੀ ਹੈ ਵੀ ਜੇ ਹੁਣ ਸਾਡੇ ਸਮਾਗਮ ਬਾਹਲੇ ਆ ਗਏ, ਵਿਆਹ ਸ਼ਾਦੀਆਂ, ਤੇ ਉਹਦੇ 'ਤੇ ਵੀ ਜਾਣਾ ਜੂਣਾ ਹੈ ਨਾ ਔਖਾ ਹੋ ਜਾਂਦਾ ਹੈ ਵੀ ਕੋਈ ਅੱਜ ਕੱਲ੍ਹ ਬਈ ਧੱਕਾ ਨਹੀਂ ਲਾਉਂਦਾ। ਅਗਲਾ ਕਹਿੰਦਾ ਮੇਰੀ ਟੌਰ ਖਰਾਬ ਹੁੰਦੀ ਹੈ ਨਾ ਜੇ ਧੱਕਾ ਲਾਉਣ ਨਾਲ। ਅਗਲਾ ਬਹੁਤ ਸ਼ਰਮਿੰਦਗੀ ਇਹ ਚੀਜ਼ ਦੀ ਮੰਨਦਾ। ਅਗਲਾ ਕਹਿੰਦਾ ਯਾਰ ਮੈਂ ਆਪਦਾ ਵਿਆਹ ਆਇਆ, ਮੈਂ ਆਪਦਾ ਵਿਆਹ ਆਪਦਾ ਵਧੀਆ ਇੰਜੋਏ ਕਰਾਂਗੇ ਕਿ ਨਹੀਂ, ਤੇ ਆਪਾਂ ਕਿਸੇ ਤੋਂ ਕੀ ਲੈਣਾ ਹੈ ਨਾ। ਅੱਜ ਕੱਲ੍ਹ ਕੋਈ ਸੌ ਸੋਚਦਾ, ਜਿਹਨੂੰ ਦਰਦ ਹੋਵੇ, ਜਿਹਨੂੰ ਨਹੀਂ ਦਰਦ ਉਹ ਨਹੀਂ ਸੋਚਦਾ। ਤੇ ਬਾਕੀ ਉਹ ਆ ਬਈ ਹੁਣ ਪ੍ਰੋਗਰਾਮ ਆ ਗਏ ਬਾਹਲੇ, ਤੇ ਪ੍ਰੋਗਰਾਮ ਅਟੈਂਡ ਵੀ ਕਰਨੇ ਆ, ਪੈਲਸ 'ਚ ਵੀ ਜਾਣਾ ਪੈਣਾ।
ਕੋਈ ਧੱਕਾ ਵੀ ਨਹੀਂ ਲਾਉਂਦਾ।
ਸੋ ਇਸ ਤਰ੍ਹਾਂ ਕਰਕੇ
ਫਿਰ ਤਾਂ ਮੈਂ ਜਾ ਸਕਦੀ ਜੇ ਮੇਰੀ ਸਾਈਕਲ ਬਣ ਗਈ, ਫਿਰ ਆਪਾਂ ਬੈਠ ਰੱਖ ਲਿਆ ਕਰਨੀ ਆ।
ਤੇ ਹੁਣ ਅੱਜ ਮੈਂ ਇਹ ਖੋਲ੍ਹ ਕੇ ਲੈ ਕੇ
ਫਿਰ ਟੌਰ ਨਾਲ ਜਾਵਾਂਗੇ ਵਧੀਆ।
ਜਾਣਾ, ਇਹਨੂੰ ਅੱਜ ਵਿਖਾ ਕੇ ਆਊਂਗਾ ਕੀ ਬੈਟਰੀ ਵਾਲਾ ਦੱਸਦਾ, ਕੀ ਨਹੀਂ ਦੱਸਦਾ, ਠੀਕ ਹੈ। ਤੇ ਮੇਰੇ ਹਿਸਾਬ ਨਾਲ ਤਾਂ ਜਿੱਥੋਂ ਤੱਕ ਵੀ ਚਾਰਜ 'ਚ ਫਾਲਟ ਹੈ, ਅਸੀਂ ਦੋ ਤਿੰਨ ਵਾਰੀ ਉਹਨਾਂ ਨੂੰ ਫੋਨ ਵੀ ਲਾਏ, ਪਰ ਉਹਨਾਂ ਨੇ ਗੱਲਬਾਤ ਜੀ ਸਾਡੀ ਚੱਜ ਨਾਲ ਸੁਣੀ ਨਹੀਂ। ਅਸੀਂ ਉਹਨਾਂ ਨੂੰ ਨੰਬਰ ਕਾਰਡ ਵੀ ਵਿਖਾਏ, ਬਕਾਇਦਾ ਕਾਰਡ ਬਣਿਆ, ਆਇਡੈਂਟੀ ਕਾਰਡ ਬਣਾਇਆ, ਬਿੱਲ ਬਣਿਆ, ਪਰ ਉਹਦੇ ਬਿੱਲ ਦੇ ਆਧਾਰ 'ਤੇ ਅਸੀਂ ਦੋ ਤਿੰਨ ਵਾਰੀ ਫੋਨ ਕੀਤੇ। ਇੱਕ ਮੈਡਮ ਨੇ ਪਹਿਲੀ ਵਾਰੀ ਚੱਕਿਆ, ਹਾਂਜੀ ਕਿੱਥੋਂ ਬੋਲਦੇ ਆ ਜੀ? ਅਸੀਂ ਫਲਾਨੇ ਥਾਂ ਬੋਲਦੇ ਹਾਂ ਜੀ, ਫਲਾਨਿਆਂ ਨੇ ਸਾਨੂੰ ਵੀਲ ਚੇਅਰ ਦਾਨ ਕੀਤੀ, ਸੇਵਾ ਕੀਤੀ ਵੀਲ ਚੇਅਰ ਦੀ ਉਹਨਾਂ ਭੈਣਾਂ ਨੇ। ਪਰ ਉਹਨੂੰ ਦੋ ਤਿੰਨ ਵਾਰੀ ਅਸੀਂ ਫੋਨ ਕਰ ਚੁੱਕੇ ਹਾਂ ਤੇ ਪਰ ਨਹੀਂ ਉਹਨਾਂ ਨੇ ਕੋਈ ਸਿਰਾ ਦਿੱਤਾ। ਇਹਨੂੰ ਜੀ ਤੁਸੀਂ ਕਾਰਟ ਭੇਜੋ, ਇਹਦਾ ਦੂਸਰਾ ਪਾਸਾ ਕਾਰਟ ਦਾ ਭੇਜੋ। ਮੇਰਾ ਤਾਂ ਇਰਾਦਾ ਹੋਇਆ ਸੀ ਇੱਕ ਵਾਰੀ ਵੀ ਲੁਧਿਆਣੇ ਜਾਵਾਂ, ਵੀਲ ਚੇਅਰ ਜਿੱਥੋਂ ਮਿਲਦੀਆਂ ਉੱਥੋਂ ਹੀ ਕੰਮ ਹੋਊਗਾ, ਪਰ ਬੈਟਰੀ ਤਾਂ ਇਕੱਲੀ ਚੈੱਕ ਹੋ ਜੂਗੀ। ਜਿਹੜਾ ਇਹ ਬੈਟਰੀ ਇੱਥੇ ਸਿਸਟਮ ਟੰਗਣਾ ਹਨਾ, ਵਿੱਚ ਇਹਦੇ ਬੈਟਰੀ ਇੱਕ ਨਿੱਕੀ ਹੁੰਦੀ ਹੈ।
ਨਹੀਂ ਨਹੀਂ, ਪਹਿਲਾਂ ਤੁਸੀਂ ਬੈਟਰੀ ਚੈੱਕ ਕਰਾਓ ਮੇਰੇ ਕਾ।
ਤੇ ਬੈਟਰੀ ਚੈੱਕ ਕਰਾ ਕੇ ਜੇ ਉਹਨਾਂ ਨੇ ਆਖਿਆ ਵੀ ਬੈਟਰੀ ਹੋਰ ਪੈ ਜੂਗੀ ਵਿੱਚ ਜਾਂ ਤੇਜ਼ਾਬ ਪਊਗਾ ਜਾਂ ਕਿਵੇਂ ਹਨਾ, ਜਾਂ ਸੁੱਕੀ ਆ ਵੀ ਜਾਂ ਇਹ ਬਦਲਾਉਣੀ ਪਊਗੀ। ਜੇ ਚਾਰਜ ਲਾਈਏ ਤਾਂ ਚਾਰਜ ਫੁੱਲ ਦੱਸਦਾ, ਜੇ ਸਾਈਕਲੀ 'ਤੇ ਲਾਈਏ ਤੇ ਫਿਰ ਇਹ ਦੱਸਦੀ ਹੈ ਵੀ ਡਾਊਨ ਆ।
ਫਿਰ ਮੈਂ ਅੱਜ ਕੱਲ੍ਹ ਕਰਦੀ ਆ ਲੈ ਕੇ ਨੰਬਰ।
ਤੇ ਇਸ ਤਰ੍ਹਾਂ ਕਰਕੇ ਵੀ ਸਾਈਕਲ ਹੀ ਖਰਾਬ ਹੋ ਗਈ ਹੈ, ਵਿਆਹ ਆ ਗਿਆ, ਕੰਮੋਂ ਕੈਸੇ ਭਜੇਗੀ, ਕੈਸੇ ਦੌੜੇਗੀ, ਹੈ ਨਾ? ਵਿਆਹ ਦੇ ਵਿੱਚ ਫਿਰ ਜਾਣਾ ਆਉਣਾ ਔਖਾ ਹੋ ਜਾਂਦਾ। ਹੋਰ ਸਾਡੀਆਂ ਤਾਂ ਇਹੀ ਲੱਤਾਂ, ਜੇ ਇਹ ਖੜ੍ਹ ਗਈ। ਅੱਜ ਮੈਂ ਉਹਨਾਂ ਤੋਂ ਵੀ ਲਿਆਉਣਾ ਚੱਕ ਕੇ, ਉਹ ਵੀ ਬਣਾਉਣੇ ਆ। ਇਹਨੂੰ ਕਰਕੇ ਨਾ ਇੱਕ ਨਾ ਇਹਦੇ 'ਤੇ 20 ਰੁਪਈਏ, 30 ਰੁਪਈਏ, 40 ਰੁਪਈਏ ਲਾ ਦਿਆਂਗੇ, 150 ਲੱਗ ਜੂਗਾ। ਤੇ ਰੰਗ ਲਿਆਉਣਾ, ਇਹਨੂੰ ਰੰਗ ਮਾਰ ਦਈਏ ਥੱਲੜੇ ਪਾਸੇ। ਬਹੁਤ ਬਹੁਤ ਧੰਨਵਾਦ ਆ ਜੀ। ਅੱਜ ਕੀ ਗੱਲ ਹੋ ਗਈ, ਸਾਰੇ ਭੈਣ ਭਰਾ ਕਿੱਥੇ ਚਲੇ ਗਏ ਨੇ? ਮੈਂ ਬਹੁਤ ਵੇਟ ਕਰੀ ਜਾ ਰਿਹਾ ਹੂੰ। ਕਿਰਪਾ ਕਰਕੇ ਆਓ ਜੀ, ਲਾਈਵ ਦੇ ਨਾਲ ਜੁੜੋ ਜੀ, ਗੱਲਾਂ ਬਾਤਾਂ ਕਰੋ ਜੀ, ਦੁੱਖ ਸੁੱਖ ਸਾਂਝਾ ਕਰੋ ਜੀ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਹੌਲੀ ਹੌਲੀ ਤੁਰਨਾ ਫੋਨ ਧੁੱਪੇ ਬਹਿ ਕੇ। ਵਾਹਿਗੁਰੂ, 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 ਵਾਹਿਗੁਰੂ। ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਸਾਨੂੰ ਅਣਮਾਣਿਆਂ ਨੂੰ ਇੰਨੀ ਸਪੋਰਟ ਕੀਤੀ ਤੇ ਤਹਿ ਦਿਲੋਂ ਧੰਨਵਾਦ ਕਰਦੇ ਆਂ। ਕਿਉਂ ਭੈਣਾਂ ਭਰਾਵਾਂ ਦਾ ਆਸਰਾ ਹੁੰਦਾ, ਸਭ ਤੋਂ ਵੱਡੇ ਭੈਣ ਭਰਾ ਹੁੰਦੇ ਨੇ, ਹੈ ਨਾ, ਉਹ ਰੱਬ ਜਿੰਨਾ ਆਸਰਾ ਹੁੰਦਾ। ਇਹਨਾਂ ਨੇ ਸਤਿ ਸ੍ਰੀ ਅਕਾਲ ਕਿਹਾ ਤੇ ਇਸ ਤਰ੍ਹਾਂ ਕਰਕੇ ਵੀ ਆਪਾਂ ਕਈ ਵਾਰੀ ਹੁਣ ਮੈਂ ਨਾ ਬਹੁਤ ਛੋਛੋ ਪੰਜੀ 'ਚ ਪਿਆ ਵੀ ਜੇ ਮੈਂ ਬੈਟਰੀ ਲਿਜਾਨੇ ਆ ਨਾ ਤੇ ਚਾਰਜ ਵੀ ਲਿਜਾਨੇ ਤੇ ਆਹ ਚਾਰਜ ਜਿਹੜਾ ਕੰਪਿਊਟਰ ਵਾਲਾ, ਇਹ ਵੀ ਨਾਲ ਜਾਣਾ ਪਊਗਾ, ਇਹ ਤੋਂ ਵੀ ਚੈੱਕ ਹੋਊਗੀ ਵੀ ਇਹ ਚਲਾ ਕੇ ਕੀ ਕਹਿੰਦੀ ਹੈ। ਹੁਣ ਇਹ ਨਾ ਆਪਾਂ ਸਹੀ ਹੈ ਵੀ ਕਈ ਵਾਰੀ ਬੈਟਰੀ 'ਚ ਨਹੀਂ ਨੁਕਸ ਹੁੰਦਾ, ਚਾਰਜ 'ਚ ਨਹੀਂ ਨੁਕਸ ਹੁੰਦਾ, ਜਿਹੜਾ ਬੂਸਟਰ ਹੁੰਦਾ ਉਹਦੇ 'ਚ ਨੁਕਸ ਹੁੰਦਾ। 100% ਤਾਂ ਇੱਦਾਂ ਹੀ ਲੱਗਦਾ ਹੈ ਤੇ ਗਾਂਹ ਕੁਛ ਕਹਿ ਨਹੀਂ ਸਕਦੇ, ਬਾਕੀ ਮਿਸਤਰੀ ਦੇ ਸਿਰ 'ਤੇ ਹੁੰਦਾ ਨਾ। ਮਿਸਤਰੀ ਨੂੰ ਪੁੱਛਾਂਗੇ, ਬਾਈ ਜੀ ਇਸ ਤਰ੍ਹਾਂ ਕਰਕੇ ਅਸੀਂ ਇਸੇ 'ਤੇ ਹੀ ਆ ਰਿੜ੍ਹਦੇ, ਤੇ ਤੂੰ ਸਾਨੂੰ ਇਹ ਨਾ ਸਾਈਕਲ ਹੀ ਬੈਂਟ ਕਰਕੇ ਦੇ। ਪਤਾ ਨਹੀਂ ਇਹਦੇ ਵਿੱਚ ਤੇਜ਼ਾਬ ਦਾ ਘਾਟ ਹੈ, ਪਤਾ ਨਹੀਂ ਇਹਦੇ ਵਿੱਚ ਕੋਈ ਹੋਰ ਪ੍ਰੋਬਲਮ ਆ ਗਈ ਹੈ ਨਾ। ਤੇ ਇਸ ਤਰ੍ਹਾਂ ਕਰਕੇ ਵੀ ਹੁਣ ਪੁੱਛਿਆ ਜਾਊਗਾ ਉਹਨਾਂ ਤੋਂ, ਉਹਨਾਂ ਦਾ ਮਿਸਤਰੀ ਦੀ ਰਾਏ ਲਈ ਜਾਊਗੀ। ਹੁਣ ਅੱਜ ਬਹੁਤ ਖਿੱਚੋ ਤਾਈ ਵਾਲਾ ਕੰਮ ਹੀ ਆ, ਸਮਝ ਲਓ। ਪਹਿਲਾਂ ਮੈਂ ਬੱਚੇ ਨੂੰ ਦਵਾਈ ਦਵਾਉਣੀ ਆ, ਬੱਚੇ ਨੂੰ ਦਵਾਈ ਦਵਾ ਕੇ ਉਦੋਂ ਬਾਅਦ ਦੇ ਵਿੱਚ ਇਹਨੂੰ ਮੈਂ ਲੈ ਕੇ ਜਾਊਂਗਾ, ਇਹਨੂੰ ਲਿਜਾ ਕੇ ਫਿਰ ਵੇਖਾਂਗੇ ਵੀ ਕੀ ਬਣਦਾ, ਕੀ ਜੁੜਦਾ। ਤੇ ਪਰ ਇਹ ਚੀਜ਼ ਹੈ ਨਾ ਜਿਹੜੀ ਆਪਾਂ ਇਲੈਕਟ੍ਰੀਸ਼ਨ ਆ ਨਾ, ਥੋੜ੍ਹਾ ਘਣਾ ਬਾਹਾਂ 'ਤੇ ਵੀ ਜ਼ੋਰ ਹੋਣਾ ਚਾਹੀਦਾ। ਇੱਕ ਇਹ ਵਰਜਿਸ਼ ਹੋ ਜਾਂਦੀ ਹੈ।
ਬਾਹਾਂ ਦੇ ਬਾਹਰ ਨਹੀਂ ਨਾ ਕੰਮ ਆਉਂਦਾ, ਘਰੇ ਘਰੇ ਤੇ ਕਰ ਜਾਂਦਾ।
ਪਰ ਮੈਂ
ਬਾਹਾਂ ਤੇ ਚਲੋ ਮਿਸਤਰੀ
ਮਿਸਤਰੀ ਨੂੰ ਪੁੱਛਿਆ ਸੀਗਾ, ਹੁਣ ਲਿਜਾਊਂਗਾ, ਫਿਰ ਇਹਨੂੰ ਵਿਖਾ ਕੇ, ਫਿਰ ਬੇਟੇ ਦੇ ਸੱਟ ਵੱਜ ਗਈ, ਕੱਲ੍ਹ ਡਿੱਗਿਆ ਸੀ ਇਹ, ਘਰੇ ਡਿੱਗ ਪਿਆ ਇਹਦੇ ਸਾਈਕਲੀ ਤੋਂ, ਦੂਜਾ ਉਹ ਸਾਈਕਲ ਚੜਕ ਗਿਆ। ਹੁਣ ਇਹਦੀ ਚਿੰਤਾ ਵੀ ਪਤਾ ਨਹੀਂ ਵੀ ਇਹ ਕੀ ਹੋਊਗਾ, ਕੀ ਨਿਕਲੂਗਾ। ਅੱਗੇ ਵਿਆਹ ਦਾ ਟਾਈਮ ਆ ਗਿਆ, ਵਿਆਹ ਆ ਗਿਆ ਸਾਡੇ ਘਰ 'ਚ ਹੀ। ਵਿਆਹ ਬਹੁਤ ਆ ਗਏ, ਦੋ ਤਿੰਨ ਵਿਆਹ ਸਾਨੂੰ ਬੁੱਕ ਹੋ ਗਏ ਆ। ਉਦੋਂ ਪਹਿਲਾਂ ਪਹਿਲਾਂ ਸਾਰਾ ਸੈੱਟ ਕਰਾਉਣਾ ਹੈ। ਅੱਜ ਹੋ ਗਈ 7 ਤਰੀਕ ਤੇ ਅਗਲੇ ਮਹੀਨੇ ਦੀ 12-13 ਨੂੰ ਸ਼ੁਰੂ ਹੋ ਜਾਣੇ ਆ ਵਿਆਹ। ਤੇ ਮੈਂ ਆਈਂ ਆ ਸੋਚਦਾ ਹਾਂ ਵੀ ਜਿਹੜਾ ਵੀਲ ਚੇਅਰ 'ਤੇ ਇਹਨੂੰ ਨਾਲ ਲੈ ਕੇ ਜਾਂਦੇ ਆ ਨਾ, ਜਿਵੇਂ ਕਈ ਵਾਰੀ ਭੈਣ ਭਰਾ ਅਗਲਾ ਕਹਿੰਦਾ ਵੀ ਚੱਲ ਹੌਲੀ ਹੌਲੀ ਤੁਰਿਆ ਆਊਗਾ ਨਾ, ਮਾੜੇ ਨੂੰ ਅੱਜ ਕੱਲ੍ਹ ਕੋਈ ਬਹੁਤ ਨਫ਼ਰਤ ਵੀ ਕਰਦੇ ਆ, ਸੋਚਦੇ ਯਾਰ ਇਹਨੂੰ ਕਿੱਧਰ ਧੱਕਾ ਲਾਵਾਂਗੇ ਹੈ ਨਾ, ਆਪਣੀ ਟੌਰ 'ਚ ਫਰਕ ਪਊਗਾ। ਤੇ ਪਰ ਮੈਂ ਇਹ ਗੱਲ ਹੋਣ ਨਹੀਂ ਦੇਣੀ। ਮੈਂ ਪੂਰਾ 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 ਮੇਰਾ ਅੱਡੀ ਚੋਟੀ ਦਾ ਜ਼ੋਰ ਲਾ ਲੂੰ ਵੀ ਇਹਨੂੰ ਬਣਾਉਣਾ ਹੀ ਬਣਾਉਣਾ, ਉਦੋਂ ਪਹਿਲਾਂ ਮੈਂ ਤਿਆਰ ਕਰ ਦੇਣੀ ਹੈ, ਕੋਈ ਮੁਸ਼ਕਲ ਨਹੀਂ ਆਉਣ ਦੇਣੀ। ਬਸ ਵੱਧ ਤੋਂ ਵੱਧ ਬੈਟਰੀਆਂ ਨਵੀਆਂ ਆ ਜਾਣਗੀਆਂ, ਬੈਟਰੀ ਨਵੀਂ ਆ ਜਾਊਗੀ, ਪੋਸਟਰ ਨਵਾਂ ਆ ਜਾਊਗਾ ਨਾ, ਲਿਆਉਣਾ ਉੱਥੋਂ ਹੀ ਪਊਗਾ, ਉਹਨਾਂ ਨੂੰ ਚੈੱਕ ਕਰਾ ਕੇ ਬੈਟਰੀ ਦੱਸ ਦੇਣਗੇ। ਬਹੁਤ ਬਹੁਤ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ, ਤਹਿ ਦਿਲੋਂ ਧੰਨਵਾਦ। ਆਓ ਜੀ ਆਪਣੇ ਲਾਈਵ ਦੇ ਨਾਲ ਜੁੜੋ। ਅੱਜ ਕੀ ਗੱਲ ਹੋ ਗਈ? ਕੀ ਕਰੀ ਜਾਨੀ ਐ? ਬਹੁਤ ਬਹੁਤ ਧੰਨਵਾਦ ਆ ਜੀ। ਤੇ ਅੱਜ ਮੈਂ ਇੰਨਾ ਕੁ ਲਾਈਵ ਲਾਉਣਾ। ਮੈਂ ਹੁਣ ਜਾ ਕੇ ਪੈਸੇ ਟਕੇ ਦਾ ਅਰੇਂਜਮੈਂਟ ਕਰਦਾ ਤੇ ਫਿਰ ਇਹਨੂੰ ਪਹਿਲਾਂ ਵਿਖਾ ਕੇ ਆਉਣਾ ਮੁੰਡੇ ਨੂੰ, ਕਿਉਂ ਬਾਂਹ ਦਾ ਕੰਮ ਆ, ਅੱਗੇ ਪ੍ਰੀਖਿਆ ਪੱਕੇ ਹੋਣ, ਪੇਪਰ ਪੱਕੇ ਸ਼ੁਰੂ ਹੋ ਜਾਣੇ। ਇੱਕ ਇਹਨਾਂ ਨੇ ਟੂਰ 'ਤੇ ਜਾਣਾ ਸੀ। ਉਹ ਮੁਸ਼ਕਿਲ ਹੋ ਗਈ। ਹੁਣ ਸਿਆਲਾਂ 'ਚ ਬੱਸ ਨਹੀਂ ਆਉਂਦੀਆਂ ਹੁੰਦੀਆਂ ਨਾ।
ਤੇ ਤੁਸੀਂ ਇਸੇ ਤਰ੍ਹਾਂ ਹੀ ਆਪਣੇ ਚੈਨਲ ਦੇ ਨਾਲ ਜੁੜੇ ਰਹਿਣਾ ਭੈਣ ਭਰਾਵਾਂ ਨੇ। ਪਰ ਅੱਜ ਮਜਬੂਰੀ ਹੈ ਤੇ ਅੱਜ ਲਾਈਵ ਅਸੀਂ 24-25 ਮਿੰਟ ਦੇ ਵੀ ਕਰਨੀ ਹੈ। ਉਦੋਂ ਬਾਅਦ ਦੇ ਵਿੱਚ ਵੇਖਾਂਗੇ। ਉਹ ਬੱਚਾ ਬੇਟਾ ਰੋ ਰਿਹਾ, ਉਹਨੂੰ ਮੈਂ ਵਿਖਾ ਕੇ ਆਵਾਂ ਤੇ।